ਮੇਰਾ ਜਮਾਂ ਹੀ ਨਹੀਂ ਦਿਲ ਕਰਦਾ ਕਿ ਮੈਂ ਉਹੋ ਜਿਹੀ ਵੀਡੀਓਜ਼ ਪਾਵਾਂ, ਬਟ ਤੁਸੀਂ ਚੰਗੀਆਂ ਵੀਡੀਓਜ਼ ਨੂੰ ਲਾਈਕ ਹੀ ਨਹੀਂ ਕਰਦੇ, ਮੈਂ ਕੀ ਕਰਾਂ? ਬਸ ਤੁਹਾਨੂੰ ਬਸ ਉਹੀ ਗੰਦੀਆਂ ਵੀਡੀਓਜ਼ ਅੱਛੀ ਲੱਗਦੀਆਂ।
ਦੋਸਤੋ, ਅੱਜ ਆਪਾਂ ਗੱਲ ਕਰਾਂਗੇ KamalKaurBhabi ਦੀ, ਜਿਹਦਾ ਕੱਲ੍ਹ ਕਤਲ ਹੋ ਗਿਆ ਹੈ। ਸੁਣਿਆ ਉਹ ਇੰਸਟਾਗ੍ਰਾਮ ਤੇ ਕੁਝ ਅਸ਼ਲੀਲ ਰੀਲਾਂ ਬਣਾਉਂਦੀ ਸੀ, ਉਹਦੇ ਕਾਰਨ ਉਹਦਾ ਕਤਲ ਕੀਤਾ ਗਿਆ ਹੈ। ਇੰਸਟਾਗ੍ਰਾਮ ਤੇ ਉਹਦੇ 4 ਲੱਖ ਤੋਂ ਵੱਧ ਫਾਲੋਅਰ ਸੀਗੇ ਤੇ ਕਤਲ ਕਰਨ ਦਾ ਕਾਰਨ ਉਹਦੀਆਂ ਵੀਡੀਓ ਅਸ਼ਲੀਲ ਰੀਲਾਂ ਦਾ ਕਾਰਨ ਹੈ। ਤੇ ਜਿਹਨੇ ਕਤਲ ਕੀਤਾ ਉਹ ਤੁਸੀਂ ਸਾਰੇ ਜਾਣਦੇ ਹੋ, ਅੰਮ੍ਰਿਤਪਾਲ ਮਹਿਰਾ ਆਪਣੇ ਦੋ ਸਾਥੀਆਂ ਨਾਲ ਮਿਲ ਕੇ ਉਹਦਾ ਕਤਲ ਕੀਤਾ ਹੈ। ਦੂਜੀ ਗੱਲ ਇਹ, ਉਹ ਵੀਡੀਓ ਤਾਂ ਵੇਖ ਲਈ ਅਸ਼ਲੀਲ ਜਿਹੜੀ ਵੀਡੀਓ ਬਣਾਉਂਦੀ ਸੀ, ਉਹ ਤਾਂ ਉਹਨੂੰ ਵਿਖ ਗਈ ਕਿ ਉਹਨੂੰ ਇਹ ਵੀਡੀਓ ਨਹੀਂ ਵਿਖੀ ਜਿਹਦੇ ਵਿੱਚ ਉਹ ਗਰੀਬਾਂ ਦੀ ਮਦਦ ਕਰਦੀ ਹੈ, ਸਮਾਜ ਸੇਵਾ ਕਰਦੀ ਹੈ। ਤੇ ਉਹ ਆਪ ਖੁਦ ਕਹਿੰਦੀ ਹੈ ਕਿ ਮੈਨੂੰ ਇਹ ਰੀਲਾਂ ਬਣਾਉਣ ਦਾ ਕੋਈ ਸ਼ੌਂਕ ਨਹੀਂ ਹੈ। ਜਦੋਂ ਮੈਂ ਇਸ ਤਰ੍ਹਾਂ ਦੀ ਗੰਦੀ ਰੀਲ ਬਣਾਉਂਦੀ ਹਾਂ ਤਾਂ ਤੁਸੀਂ ਬਹੁਤ ਲਾਈਕ ਕਰਦੇ ਹੋ, ਬਹੁਤ ਪਿਆਰ ਕਰਦੇ ਹੋ। ਜਦੋਂ ਮੈਂ ਇਸ ਤਰ੍ਹਾਂ ਦੀ ਸਮਾਜ ਸੇਵਾ ਦੀ ਕਰਦੇ ਹਾਂ ਤਾਂ ਤੁਸੀਂ ਕੋਈ ਨਹੀਂ ਵੇਖਦੇ, ਕੋਈ ਲਾਈਕ ਨਹੀਂ ਕਰਦਾ। ਤਾਂ ਮੈਂ ਇਸ ਗੰਦੀ ਰੀਲ ਬਣਾ ਕੇ ਖੁਸ਼ ਨਹੀਂ ਹਾਂ। ਤੇ ਅੰਮ੍ਰਿਤਪਾਲ ਨੇ ਉਹ ਵੀਡੀਓ ਵੀ ਵੇਖਣੀ ਚਾਹੀਦੀ ਸੀਗੀ ਕਿ ਕਿੰਨੀ ਸੇਵਾ ਤੇ ਗਰੀਬਾਂ ਨਾਲ ਕਿੰਨਾ ਪਿਆਰ ਕਰਦੀ ਸੀ। ਆਹ ਵੇਖੋ ਵੀਡੀਓ ਤੁਸੀਂ, ਜਿਹਦੇ ਵਿੱਚ ਉਹ ਮਦਦ ਕਰ ਰਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਪਣੀ ਭਤੀਜੀ ਨੂੰ ਚਾਕਲੇਟ ਲੈ ਕੇ ਦੇ ਹੀ ਰਹੀ ਸੀ, ਛੋਟੇ ਛੋਟੇ ਬੱਚੇ ਮੇਰੇ ਕੋਲ ਆ ਗਏ, ਕਹਿੰਦੇ ਦੀਦੀ ਹਮਕੋ ਵੀ ਚਾਕਲੇਟਸ ਚਾਹੀਏ। ਫਿਰ ਮੈਂ ਇਹਨਾਂ ਨੂੰ ਵੀ ਚਾਕਲੇਟਸ ਵੰਡੀਆਂ। ਫਿਰ ਮੈਂ ਇਹਨਾਂ ਦੇ ਪੈਰਾਂ ਵੱਲ ਦੇਖਿਆ, ਇਹਨਾਂ ਕੋਲ ਚੱਪਲਾਂ ਨਹੀਂ ਸੀਗੀਆਂ ਯਾਰ, ਤੇ ਮੈਂ ਕਿਹਾ ਚਲੋ ਇਹ ਸੰਡੇ ਤੁਹਾਡੇ ਕੋਲ ਆਵਾਂਗੀ, ਮੈਂ ਚੱਪਲਾਂ ਦੇ ਕੇ ਜਾਵਾਂਗੀ। ਤੇ ਆਪਣੇ ਘਰੇ ਗਈ, ਇੱਕ ਗੁਲਾਬ ਦਾ ਫੁੱਲ ਦੇ ਕੇ ਆਪਣੀ ਮਾਤਾ ਨੂੰ ਸਪੈਸ਼ਲ ਫੀਲ ਕਰਾਇਆ ਤੇ ਉਹਨਾਂ 40 ਵੀਰਾਂ ਨੂੰ ਯਾਦ ਕੀਤਾ ਜਿਹੜੇ 14 ਫਰਵਰੀ ਵਾਲੇ ਦਿਨ ਹੀ ਸ਼ਹੀਦ ਹੋ ਗਏ ਸੀ। ਮੇਰਾ ਜਮਾਂ ਹੀ ਨਹੀਂ ਦਿਲ ਕਰਦਾ ਕਿ ਮੈਂ ਉਹੋ ਜਿਹੀ ਵੀਡੀਓਜ਼ ਪਾਵਾਂ, ਬਟ ਤੁਸੀਂ ਚੰਗੀਆਂ ਵੀਡੀਓਜ਼ ਨੂੰ ਲਾਈਕ ਹੀ ਨਹੀਂ ਕਰਦੇ, ਮੈਂ ਕੀ ਕਰਾਂ? ਬਸ ਤੁਹਾਨੂੰ ਬਸ ਉਹੀ ਗੰਦੀਆਂ ਵੀਡੀਓਜ਼ ਅੱਛੀ ਲੱਗਦੀਆਂ। ਇਹ ਥੋੜਾ ਜਿਹਾ ਵੱਡਾ ਸਾਈਜ਼ ਹੋ ਗਿਆ, ਇਹ ਤਾਂ ਮੈਨੂੰ ਸੇਮ ਹੀ ਲੱਗਦਾ।
ਹਾਂਜੀ, ਸੇਮ।
ਤੇ ਇਹ
ਉਹ ਮੈਮ ਉਹ ਲਾਸਟ ਵਿੱਚ
ਲੇਡੀਜ਼ ਵਾਲਾ ਮੈਂ ਦੇਖ ਰਹੀ ਸੀ।
ਸਭ ਇਹ ਵਾਲਾ ਸਾਈਜ਼ ਆਏਗਾ ਸਾਰਾ, ਇਹ ਸਾਰਾ ਸਾਈਜ਼ ਲੇਡੀਜ਼ ਹੈ।
ਥੋੜਾ ਨਰਮ ਵੀ ਹੋਵੇ, ਉਹਨਾਂ ਦੇ ਪੈਰਾਂ ਨੂੰ ਚੁੱਭੇ ਨਾ।